ਇੱਕ ਮਿਹਨਤੀ, ਕਾਬਲ, ਇਮਾਨਦਾਰ ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਵਲੰਟੀਅਰ, ਜਿਹਨੇ ਆਪਣੀ ਜ਼ਿੰਦਗੀ ਦੇ ਅਹਿਮ ਸਾਲ ਉਸ ਪਾਰਟੀ ਦੀ ਸੇਵਾ ਵਾਸਤੇ ਲਗਾਏ। ਬਹੁਤ ਬੜੇ ਬੜੇ ਵਾਅਦੇ ਉਸ ਪਾਰਟੀ ਨੇ ਪੰਜਾਬ ਦੀ ਬਿਹਤਰੀ ਵਾਸਤੇ, ਇਲਾਕੇ ਦੀ ਬਿਹਤਰੀ ਵਾਸਤੇ, ਭਵਾਨੀਗੜ੍ਹ ਦੀ ਬਿਹਤਰੀ ਦੇ ਵਾਸਤੇ ਲੋਕਾਂ ਨਾਲ ਕੀਤੇ। ਮੈਂ ਸਮਝਦਾ ਕਿ ਅੱਜ ਜਦੋਂ ਤੂਰ ਸਾਹਿਬ ਨੇ ਦੇਖ, ਹਰਦੀਪ ਜੀ ਨੇ ਦੇਖਿਆ ਕਿ ਉਹ ਗੱਲਾਂ ਦੇ ਉੱਪਰ ਉਹ ਸਰਕਾਰ ਵੱਲੋਂ ਕੋਈ ਕੰਮ ਨਹੀਂ ਹੋ ਰਿਹਾ, ਤਾਂ ਅੱਜ ਜਾਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਕਿਸਾਨੀ ਵਿਰੋਧੀ ਨੀਤੀਆਂ, ਉਹਨਾਂ ਗੱਲਾਂ ਨੂੰ ਦੇਖਦੇ ਹੋਏ, ਔਰ ਆਪਾਂ ਦੇਖਿਆ ਪਿੱਛੇ ਟਰੱਕ ਯੂਨੀਅਨ ਦੇ ਵਿੱਚ ਭਵਾਨੀਗੜ੍ਹ 'ਚ ਕੀ ਹੋਇਆ, ਉਹ ਗੱਲਾਂ ਨੂੰ ਸੋਚਦੇ ਹੋਏ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਦਾ ਫੈਸਲਾ ਕੀਤਾ। ਤਾਂ ਮੈਂ ਇਸ ਇਲਾਕੇ ਦੇ ਵਿੱਚ ਆਪਣੇ ਸਾਥੀਆਂ ਸਮੇਤ ਮੇਰੇ ਬਲਾਕ ਪ੍ਰਧਾਨ ਤੇ ਸਮੁੱਚੀ ਟੀਮ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਜੀ ਆਇਆਂ ਆਖਦੀ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੀ ਹੈ, ਉਹਨਾਂ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ, ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਬਣਦਾ ਮਾਣ ਸਨਮਾਨ ਪਾਰਟੀ ਵਿੱਚ ਦਿੱਤਾ ਜਾਊਗਾ ਔਰ ਉਹ ਸਾਡੀ ਟੀਮ ਦੀ ਕੜੀ ਬਣ ਕੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਔਰ ਇਸ ਇਲਾਕੇ ਦੇ ਲੋਕਾਂ ਦੀਆਂ ਜੋ ਸਮੱਸਿਆਵਾਂ ਹੈ ਉਹਨਾਂ ਨੂੰ ਹੱਲ ਕਰਨ ਵਾਸਤੇ ਸਾਡੇ ਨਾਲ ਮਿਲ ਕੇ ਅਸੀਂ ਕੰਮ ਕਰਾਂਗੇ, ਤਾਂ ਕਿ ਇਲਾਕਾ ਤੇ ਲੋਕ ਮਜ਼ਬੂਤ ਹੋ ਸਕਣ ਔਰ ਅੱਗੇ ਜਾ ਸਕਣ। ਜੀ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹੈ, ਚਾਹੇ ਉਹਨਾਂ ਦੇ ਲੀਡਰ ਹੈ ਤੇ ਚਾਹੇ ਪੰਜਾਬ ਦੀ ਜਨਤਾ ਹੈ। ਤੇ ਜਦੋਂ ਇਹੋ ਜਿਹੀ ਫੀਲਿੰਗ ਲੋਕਾਂ ਦੇ ਮਨ 'ਚ ਆ ਜਾਏ ਤਾਂ ਫਿਰ ਗੱਲ ਪਾਰਟੀ ਦੀ ਹੁੰਦੀ। ਹੁਣ ਹਰਦੀਪ ਨੇ ਕਿਹਾ ਕਿ ਮੈਂ ਵਿਜੇਂਦਰ ਸਿੰਗਲਾ ਜੀ ਦੇ ਕੰਮਾਂ ਨੂੰ ਦੇਖ ਕੇ ਉਹਨਾਂ ਨੂੰ ਜੁਆਇਨ ਕਰ ਰਿਹਾ। ਮੈਂ ਜਦ ਕੰਮ ਕੀਤੇ ਸੀ ਉਦੋਂ ਤਾਂ ਮੈਨੂੰ ਲੋਕਾਂ ਨੇ ਵੋਟ ਨਹੀਂ ਪਾਈ, ਤੇ ਲੇਕਿਨ ਉਹਨਾਂ ਨੂੰ ਲੱਗਦਾ ਸੀ ਵੀ ਇਹ ਬਦਲਾਅ ਆਊਗਾ, ਤੇ ਬਦਲਾਅ ਆਇਆ ਕੋਈ ਨਹੀਂ, ਤੇ ਤਾਂ ਵਿਜੇਂਦਰ ਸਿੰਗਲਾ ਦੀ ਗੱਲ ਹੋਣ ਲੱਗ ਗਈ। ਤੋ ਇਸ ਕਰਕੇ ਜੇ ਹਰਦੀਪ ਵਰਗੇ ਛੋਟੇ ਭਰਾ ਅੱਜ ਮੇਰੇ ਨਾਲ ਜੁੜੇ ਆ ਕੇ ਮੇਰੀ ਤਾਕਤ ਬਣਿਆ ਹੈ, ਮੇਰਾ ਮੈਨੂੰ ਹੌਸਲਾ ਦਿੱਤਾ ਹੈ ਜਾਂ ਮੇਰੀ ਮਜ਼ਬੂਤੀ ਹੋਈ ਹੈ, ਤਾਂ ਇਹਦੇ ਵਰਗੇ ਹੋਰ ਭਰਾ ਇਹ ਦੇਖ ਕੇ ਕਿ ਹਰਦੀਪ ਵਰਗੇ ਵਰਕਰ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਆਮ ਆਦਮੀ ਪਾਰਟੀ ਵਾਸਤੇ ਲਗਾਈ, ਉਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਅੱਜ ਉਹ ਕਾਂਗਰਸ ਛੱਡ ਉਹਨੂੰ ਛੱਡ ਕੇ ਕਾਂਗਰਸ 'ਚ ਆ ਰਿਹਾ, ਤਾਂ ਮੈਂ ਸਮਝਦਾ ਕਿ ਇਹਨੂੰ ਦੇਖ ਕੇ ਵੀ ਹੋਰ ਸਾਰੇ ਨੌਜਵਾਨ ਬੱਚੇ ਜਿਹੜੇ ਉਸ ਪਾਰਟੀ ਨਾਲ ਲੱਗੇ ਸੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਔਰ ਉਹ ਵੀ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕਰਨਗੇ।
ਸਭ ਤੋਂ ਪਹਿਲਾਂ ਮੈਂ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਲੈਂਡ ਪੂਲਿੰਗ ਦਾ ਵਿਰੋਧ ਕਰਦੇ ਕਰਦੇ ਹੋਏ ਅੱਜ ਆਮ ਆਦਮੀ ਪਾਰਟੀ ਛੱਡੀ ਹੈ। ਮੈਂ ਵੱਡੇ ਵੀਰ ਬਜਿੰਦਰ ਸਿੰਗਲਾ ਜੀ ਦੇ ਅਗਵਾਈ ਵਿੱਚ ਉਹਨਾਂ ਦਾ ਆਸ਼ੀਰਵਾਦ ਲੈ ਕੇ ਅੱਜ ਨਵੀਂ ਜ਼ਿੰਮੇਵਾਰੀ ਦੀ ਸ਼ੁਰੂਆਤ ਕੀਤੀ ਹੈ, ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਪਰ ਜੋ ਇਹ ਅੱਜ ਸਾਰੇ ਵਲੰਟੀਅਰਾਂ ਨੂੰ ਤੇ ਪੰਜਾਬੀਆਂ ਨੂੰ ਇਕੱਠੇ ਹੋਣਾ ਪਊਗਾ, ਇਹਨਾਂ ਨੂੰ ਸਾਨੂੰ ਬਈਆਂ ਨੂੰ ਉਰੋਂ ਭਜਾਉਣਾ ਪਊਗਾ। ਮੈਂ ਇਹੀ ਬੇਨਤੀ ਕਰਦਾ ਵੀ ਜੱਟਾਂ ਨੂੰ ਡਾਂਗ ਸੱਚੀਓ ਚੱਕਣੀ ਪਊਗੀ, ਲੈਂਡ ਪੂਲਿੰਗ ਪਾਲਿਸੀ ਵਾਪਸ ਕਰਨੀ ਪਊਗੀ। ਆਪਣੇ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਜੇ ਆਪਣੇ ਲਵੇ ਜ਼ਮੀਨਾਂ ਹੀ ਰਹੀਆਂ ਤਾਂ ਆਪਾਂ ਉਰੇ ਸੂਬਾ ਹੀ ਖਤਮ ਹੋ ਜਾਊਗਾ। ਆਪਣੇ ਦੁਬਾਰੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਮੈਂ ਸਾਰਿਆਂ ਨੂੰ ਪਤਾ, ਮੇਰੇ ਸਾਰੇ ਵੀਰਾਂ ਨੂੰ, ਸਾਰੇ ਮੁਹੱਲੇ ਨੂੰ, ਸਾਰੇ ਹਲਕੇ ਨੂੰ ਪਤਾ ਮੈਂ ਟਰੱਕ ਯੂਨੀਅਨ ਦੀ ਪ੍ਰਧਾਨਗੀ ਕਰ ਰਿਹਾ। ਸਭ ਤੋਂ ਪਹਿਲਾਂ ਸਾਡੀ ਰੋਜੀ ਰੋਟੀ ਨੂੰ ਟਰੱਕ ਯੂਨੀਅਨ 'ਤੇ ਹੀ ਸੱਟ ਮਾਰੀ ਹੈ।
ਉਹਦਾ ਅਸੀਂ ਵਿਰੋਧ ਕੀਤਾ, ਧਰਨੇ ਲਾਏ, ਤਾਂ ਅਸੀਂ ਉਹ ਪਾਲਿਸੀ ਵਾਪਸ ਕੀਤੀ ਹੈ। ਤਾਂ ਮੈਂ ਦੇਖ ਰਿਹਾ ਸੀ ਲੰਬੇ ਸਮੇਂ ਤੋਂ ਸਿੰਗਲਾ ਸਾਹਿਬ ਨੇ ਜੋ ਸਾਡੇ ਪਿਛਲੀ ਵਾਰ ਜੂਨੀਅਰ ਦੇ ਉੱਪਰ ਹੱਥ ਦੇ ਕੇ ਰੱਖਿਆ, ਤਾਂ ਇਹਨਾਂ ਦੇ ਅੱਜ ਵੀ ਉਹ ਬਰਕਰਾਰ ਨੇ। ਸਾਰੇ ਪੰਜਾਬ 'ਚ ਜੂਨੀਅਰ ਖਤਮ ਨੇ। ਜੇ ਇਹ ਨਾ ਹੁੰਦੇ ਤਾਂ ਸਾਡੀਆਂ ਜੂਨੀਅਰਾਂ ਵੀ ਅੱਜ ਪੰਜਾਬ 'ਚ ਦਿੜਬਾ, ਧੂਰੀ, ਨਾਭਾ ਤੇ ਸੰਗਰੂਰ ਇਹ ਜੂਨੀਅਰ ਸੱਚੀ ਖਤਮ ਹੁੰਦੇ। ਅੱਜ ਅਸੀਂ ਰੋਜੀ ਰੋਟੀ ਖਾ ਰਹੇ ਹਾਂ ਤਾਂ ਇਹਨਾਂ ਦੀ ਦੇਣ ਖਾ ਰਹੇ ਹਾਂ। ਦੁਬਾਰਾ ਸਰਕਾਰ ਲਿਆਓ ਕਾਂਗਰਸ ਪਾਰਟੀ ਦੀ, ਮੈਂ ਵਿਸ਼ਵਾਸ ਦਿਵਾਨਾ ਸਿੰਗਲਾ ਸਾਹਿਬ ਜੀ ਜ਼ਰੂਰ ਪਹਿਲਾਂ ਵਾਂਗੂ ਜੂਨੀਅਰ ਤੇ ਜ਼ਰੂਰ ਹੱਥ ਰੱਖਣਗੇ।